ਤੇਰੀਆਂ ਆਦਤਾਂ ਨਾ ਬਦਲੀਆਂ, ਤੂੰ ਤੇ ਉਦਾਂ ਦੀ ਉਦਾਂ ਹੀ ਰਹੀ ਆਂ। ਮੈਂ ਤਾਂ ਕਿਹਾ ਬਦਲ ਗਈ ਹੋਵੇਂਗੀ, ਸਿਆਣੀ ਹੋ ਗਈ ਆ, ਬੱਚਿਆਂ ਵਾਲੀ ਹੋ ਗਈ ਆ, ਪਰ ਤੂੰ ਉੱਥੇ ਦੀ ਉੱਥੇ ਹੀ ਆ।
ਕੋਈ ਮੇਰੀ ਵੀ ਗੱਲ ਸੁਣੂਗਾ? ਭੂਆ ਜੀ, ਮੇਰੀ ਵੀ ਸੁਣ ਲਓ।
ਸੁਣਾ ਦੇ, ਤੂੰ ਸੁਣਾ ਮੈਨੂੰ ਕੀ ਆਖਣਾ ਈ।
ਜਿੰਨੀ ਤੁਸੀਂ ਮੈਨੂੰ ਮਾੜੀ ਸਮਝਦੇ ਜੇ ਨਾ, ਇੰਨੀ ਮਾੜੀ ਮੈਂ ਹੈ ਨੀ ਗੀ।
ਅੱਛਾ, ਤੇ ਫਿਰ ਕੀ ਕਰਕੇ ਗਈ ਆ?
ਮੈਂ ਕੀ ਕਰਨਾ ਸੀਗਾ? ਆਹ ਤੇ ਸੰਨੀ ਆਪੇ ਉੱਠਿਆ ਤੇ ਬੈਗ 'ਚ ਪਾਏ ਕੱਪੜੇ ਤੇ ਆਪਣੀ ਘਰ ਦੀ ਨੂੰ ਲਿਆ ਨਾਲ ਤੇ ਇੱਧਰ ਆ ਗਿਆ।
ਤੇ ਤੂੰ ਕਿੱਦਾਂ ਆਉਣ ਦਿੱਤਾ ਸਨੀ ਨੂੰ ਇੱਧਰ?
ਮੈਂ ਤੇ ਗਾਂਹ ਹੋਈ ਸੀਗੀ ਤੇ ਮੈਨੂੰ ਆਂਹਦਾ ਭੈਣ ਨਹੀਂ।
ਸਨੀ ਵਿਚਾਰੇ ਕੋਲ ਤੂੰ ਕੀ ਲੈਣਾ ਵਿਚਾਰੇ ਗਰੀਬ ਕੋਲ? ਉਹ ਤੇ ਕੰਮ ਕਰਨ ਵਾਲਾ ਹੀ ਆ, ਡੰਗਰ ਸਾਂਭ ਲਏ, ਗੋਹੇ ਸੁੱਟ ਲਏ, ਪੈਲੀ ਬੰਨਾ ਵੇਖ ਲਿਆ, ਫਸਲਾਂ ਕੱਟ ਲੀਆਂ, ਲੇਬਰਾਂ ਨਾਲ ਕੰਮ ਕਰਵਾ ਲਿਆ, ਇਹੋ ਕੰਮ ਆ। ਦੂਜਾ ਜਾਂਦਾ ਸੂਟ ਬੂਟ ਪਾ ਕੇ ਤੇ ਨੌਕਰੀ ਤੇ, ਉੱਥੋਂ ਤੇ ਭੂਆ ਜਿਹੜੀ ਭੈਣ, ਉਹ ਤੇਰੀ ਭਰਜਾਈ ਆ, ਮੁੱਠਾਂ 'ਚ ਪੈਸੇ ਦੇ ਕੇ ਸੂਟ ਸਵਾ ਕੇ ਦੇ ਦੇਣੀਆਂ ਨਨਾਣਾਂ ਨੂੰ ਸਾਰਾ ਕੁਛ। ਉਹਦੀ ਗੱਲ ਕਰਨੀ ਤੇ ਕੋਈ ਉਹਦੀ ਕਰਨੀ ਵਿਚਾਰੇ ਗਰੀਬ ਦੀ।
ਲੈ ਦੱਸ। ਮੈਂ ਤੇ ਕਿਸੇ ਦੀ ਵੀ ਨੀ ਮਾੜੀ ਚੰਗੀ ਕਰਦੀ।
ਨਹੀਂ, ਤੈਨੂੰ ਵਿੱਚੋਂ ਲਾਲਚੀ ਆ ਤੈਨੂੰ, ਮੇਰੇ ਤੂੰ ਮੰਨ ਭਾਵੇਂ ਨਾ ਮੰਨ, ਐਡੀ ਲਾਲਚ ਹੋ ਗਈ ਆ ਤੇ ਪਰ ਇੰਨਾ ਲਾਲਚ ਚੰਗਾ ਨਹੀਂ ਹੁੰਦਾ। ਉਹ ਤੇ ਇਦਾਂ ਦੇ ਦਿਨ ਇੱਕੋ ਜਿਹੇ ਨਹੀਂ ਰਹਿਣੇ ਵਿਚਾਰੇ ਤੇ। ਉਹ ਇੰਨਾ ਚੰਗਾ ਦਿਲ ਦਾ ਵੀ ਉਹਦੀ ਰੱਬ ਨੇ ਮਦਦ ਕਰਨੀ ਵੇਖੀ।
ਮੈਂ
ਮੈਂ ਹੁਣ ਉਹਦੇ ਨਾਲ ਆ, ਮੈਂ ਆ ਗਈ ਆ ਨਾ, ਤੇ ਤੂੰ ਵੇਖੀ ਹੁਣ ਬਣਦਾ ਕੀ ਆ।
ਚਲੋ ਉਹ ਤੇ ਠੀਕ ਵਾ।
ਤੇਰਾ ਕੀ ਖਿਆਲ ਵਾ ਵੀ ਤੂੰ ਜੋ ਕਰ ਗਈ ਉਹ ਹੋਊਗਾ?
ਨਹੀਂ ਨਹੀਂ, ਮੈਂ ਕੀ ਕਰਨਾ ਵਾ?
ਹਾਂ, ਇੰਨੀ ਮੇਰੇ 'ਚ ਜੁਰਤ ਹੈਗੀ ਆ ਵੀ ਮੈਂ ਉਹਨੂੰ ਉਸ ਘਰ 'ਚ ਹੁਣੇ ਵਾੜ ਸਕਦੀ ਆ।
ਚਲੋ ਠੀਕ ਆ ਭੂਆ ਜੀ।
ਬੜਾ ਉਦੋਂ ਮੈਂ ਕਿਹਾ, ਮੈਂ ਚੱਲ ਚੁੱਕ ਝੋਲਾ, ਚੱਲ ਚਲੇ ਚਲੀਏ। ਨਹੀਂ ਭੂਆ, ਨਹੀਂ ਭੂਆ, ਮੈਂ ਉਸੇ ਗੱਲ ਤੇ ਰਹਿਣਾ ਵਾ। ਮੈਂ ਗੱਲਾਂ ਉਹਨਾਂ ਦੇ ਸੁਣ ਲਈਆਂ, ਮੇਰਾ ਦਿਲ ਨਹੀਂ ਹੁਣ ਮੰਨਦਾ। ਇੱਕ ਉਹ ਆਪਣੀ ਗੱਲ ਤੇ ਖਲੋਤਾ ਵਿਚਾਰਾ, ਇੱਕ ਉਹ ਮਤਲਬ ਨਹੀਂ ਉਹ ਕਰਕੇ ਖੁਸ਼ ਕੇ ਮੈਨੂੰ ਕੋਈ ਗੱਲ ਕਵੇ ਤੇ ਮੈਂ ਮੁੜ ਕੇ ਉਸੇ ਥੁੱਕ ਕੇ ਤੇ ਫਿਰ ਚੱਟਾਂ ਉਹਨੂੰ।
ਵੇਖਿਆ ਜੇ?
ਗੱਲ ਵਿੱਚ ਇਹ ਆ।
ਉਹ ਮੰਨਦਾ ਹੀ ਨਹੀਂ ਕਿਸੇ ਦੀ, ਤੁਹਾਨੂੰ ਕੀ ਪਤਾ ਵਾ?
ਹਾਂ, ਤੂੰ ਤੇ ਉਹਦੀ ਗੱਲ ਕੋਈ ਕੀਤੀ ਨਹੀਂ ਭੈਣੇ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ।
ਚੱਲ ਛੱਡੋ ਆ ਗੱਲਾਂ ਤੇ ਆਓ ਉਧਰ ਚੱਲੀਏ, ਭਰਜਾਈ ਰੋਟੀ ਬਣਾਈ ਆ।
ਹਾਂ, ਆਹੋ, ਕਿੱਧਰ ਜਾਵਾਂ, ਕਿੱਧਰ ਜਾਣਾ ਮੈਂ?
ਭਾਬੀ ਵੱਲ ਚੱਲੀਏ।
ਤੂੰ ਖਾ ਜਾ ਕੇ ਜਾ ਪਰੌਂਠੇ ਭਾਬੀ ਦੇ।
ਹਾਏ, ਤੁਸੀਂ ਇੱਥੇ ਖੜੀ ਆ?
ਮੈਂ ਉਹ ਮੇਰੀ ਭਤੀਓ ਨੂੰ ਡਈ ਬਣਾਉਣ ਰੋਟੀ, ਮੈਨੂੰ ਭੁੱਖ ਲੱਗੀ।
ਤੇ ਇਹਨਾਂ ਦੇ ਤੇ ਚੁੱਲ੍ਹੇ ਚਾਲੇ ਤੇ ਕਿੱਦਾਂ ਵਾ?
ਨਹੀਂ ਨਹੀਂ, ਮੈਂ ਰੋਟੀ ਮੈਂ ਖਾ ਕੇ ਮੈਂ ਫੇਰ ਵੇਖਦੀ ਹਾਂ। ਕਿਉਂ ਚੁੱਲ੍ਹੇ ਚਾਲੇ ਉਦੋਂ ਦੇ ਭੁੱਖੇ ਬੈਠੇ ਆ, ਅਕਸਰ ਰੋਟੀ ਬਣਾ ਕੇ ਖਾਣ ਡਏ ਆ।
ਹਾਏ ਹਾਏ, ਨਹੀਂ, ਆ ਜਾ। ਹਾਏ ਹਾਏ, ਤੁਸੀਂ ਕਿੱਥੇ ਬਾਹਰ ਰਹਿਣ ਵਾਲੇ ਹੈ, ਇੱਥੇ ਕਿੱਥੇ ਰਹਿਣਾ ਤੁਸੀਂ?
ਆਹੋ, ਨਹੀਂ ਨਹੀਂ ਨਹੀਂ, ਤੂੰ ਤੇ ਕੋਈ ਗੱਲ ਨਹੀਂ, ਮੈਂ ਬਾਹਰ ਛੋਟੀ ਜਿਹੀ ਹੁੰਦੀ ਇੱਥੇ ਰਹਿੰਦੀ ਰਹੀ ਹਾਂ। ਬਾਹਰ ਹੁਣ ਚਲ ਗਈ ਆ ਤੇ ਕੋਈ ਭੂਆ ਬਦਲ ਨਹੀਂ ਗਈ, ਭੂਆ ਉਹੀ ਆ।
ਮੇਰੀ ਗੱਲ ਸੁਣੋ, ਮੈਂ ਵੀ ਤੇ ਤੁਹਾਡੀ ਭਤੀਜੀ ਆ ਤੇ ਭਤੀਜੀ ਦੀ ਗੱਲ ਹੀ ਮੰਨ ਲਓ।
ਨਹੀਂ ਨਹੀਂ ਨਹੀਂ, ਤੂੰ ਜਾ, ਤੁਰੀ ਜਾ, ਤੁਰੀ ਜਾ, ਤੂੰ ਜਾ ਕੇ ਜਾ ਖੱਟੀਆਂ ਮਿੱਠੀਆਂ ਕਰ ਲੈ ਆਪਣੀ ਭਰਜਾਈ ਨਾਲ ਜਿਹੜੇ ਕਰਨੀਆਂ।
ਆਜੋ ਉੱਥੇ ਭੂਆ ਭਤੀ ਬੈਨੇ ਦੋਵੇਂ। ਤੇ ਨਹੀਂ ਆਉਣਾ ਫਿਰ ਤੁਸੀਂ?
ਮੈਂ ਆਉਣੀ ਆ, ਵੇਖ ਰੋਟੀ ਪਾਣੀ ਖਾ ਕੇ ਫਿਰ ਵੇਖਦੀ ਆ।
ਆ ਜਾਇਓ ਫਿਰ ਛੇਤੀ।
ਆਉਂਗੀ, ਆਉਣਾ ਕਿਉਂ ਨਹੀਂਗਾ, ਤੂੰ ਚੱਲ ਪਹੁੰਚ ਉੱਥੇ, ਗੱਲ ਕਰਦੇ ਆ ਸਾਰੇ ਬਹਿ ਕੇ।
ਆ ਚੰਗਾ ਫਿਰ, ਚਲਦੀ ਆ ਮੈਂ।
ਜਾ।
ਏਡੀ ਆਕੜ ਵਾ ਇਹਦੀ। ਮੈਂ ਤੇਰੀ ਭੂਆ ਵਾਂ ਨਾ, ਤੂੰ ਭਤੀ ਆ। ਜਦੋਂ ਇੰਨੀ ਕੁ ਹੁੰਦੀ ਸੀ ਨਾ, ਉਦੋਂ ਤਾਂ ਤੈਨੂੰ ਮੈਂ ਜਾਣਨੀ ਆ। ਤੂੰ ਮੈਨੂੰ ਕੀ ਜਾਣਨੀ ਆ? ਅਜੇ ਤੂੰ ਮੇਰਾ ਵੇਖਿਆ ਹੀ ਕੀ ਆ? ਤੂੰ ਗਾੜੀ ਗਾੜੀ ਵੇਖ ਭੂਆ, ਮੈਂ ਬਣਾਉਣੀ ਕੀ ਆ, ਠੀਕ ਆ ਨਾ? ਇਹੋ ਜਿਹਾ ਚੱਕਰ ਘੁਮਾਉਂਗੀ ਵੀ ਤੂੰ ਵੀ ਇਸ ਚੱਕਰ ਵਿੱਚ ਫਸ ਕੇ ਰਹਿ ਜਾਏਂਗੀ। ਆਈ ਵੱਡੀ
ਆ ਗਈ ਫੱਫੇ ਕੁੱਟਣੀ। ਆ ਜਾਓ ਭੂਆ ਜੀ, ਰੋਟੀ ਬਣਾਉਣ ਡਈ ਪ੍ਰਭ, ਰੋਟੀ ਇਹਦੇ ਸਿਰ 'ਚ ਪਾ ਲਓ ਆਪਣਿਆਂ 'ਚ। ਮੇਰੀ ਬਣਾਉਣ ਡਈ, ਮੈਂ ਕਿਹਾ ਮੈਂ ਰੋਟੀ ਖਾ ਕੇ ਆਉਣਾ। ਗੱਲਾਂ ਵਾਲੀਆਂ ਇੰਨੀਆਂ ਰੋਟੀਆਂ ਖਵਾ ਲੈਣੀਆਂ ਇਹਨਾਂ ਨੇ।
ਦਫਾ ਹੋਣ ਦੇ ਇਹਨਾਂ ਨੂੰ, ਇਹਨਾਂ ਨਾਲ ਕਰਦੀ ਜਾ ਕੇ ਗੱਲ ਹੁਣੇ ਹੀ, ਵੇਖੀ ਸਹੀ ਇਹਨਾਂ ਦਾ ਬਣਦਾ ਕੀ ਆ।
ਹਾਏ ਹਾਏ, ਮੈਂ ਤਾਂ ਸਾਰੇ ਕੰਮ ਸਾਂਭ ਲਿਆ, ਭੈਣ ਜੀ ਪਤਾ ਨਹੀਂ ਕਿਉਂ ਨਹੀਂ ਆਈ। ਭੈਣ ਜੀ ਤਾਂ ਬਥੇਰੀ ਤੇਜ਼ ਵਾ, ਕੀ ਪਤਾ ਭੂਆ ਨੂੰ ਲੈ ਹੀ ਆਏ। ਪਰ ਨਾ ਜਦੋਂ ਤੱਕ ਲੈ ਕੇ ਨਹੀਂ ਨਾ ਆਉਂਦੀ, ਮੈਨੂੰ ਤਾਂ ਘਬਰਾਹਟ ਹੀ ਹੋਈ ਜਾਣ ਡਈ ਆ। ਪਤਾ ਨਹੀਂ ਕੀ ਬਣਨਾ ਵਾ, ਮੰਨ ਜਾਏ ਸਹੀ ਭੂਆ। ਪਤਾ ਨਹੀਂ ਕੀ ਕਹਿਣਾ ਉਹਨੇ ਅੱਗੋਂ, ਆਉਂਦੀ ਵੇ ਕਿ ਨਹੀਂ। ਆ ਗਏ ਭੈਣ ਜੀ?
ਹੋਰ ਆ ਗਈ ਆ।
ਕੀ ਆਂਦੀ ਭੂਆ?
ਕੀ ਆਖਣਾ ਵਾ, ਭੂਆ ਦੀ ਤੇ ਜਿੱਡੀ ਜ਼ੁਬਾਨ ਪਹਿਲਾਂ ਚੱਲਦੀ ਸੀ ਨਾ, ਉਹ ਤੋਂ ਵੱਧ 10 ਗੁਣਾ ਹੋਰ ਚੱਲਣ ਡੈ ਪਈ ਆ।
ਹਾਂ। ਹਾਏ ਵੇਖਿਆ, ਤੁਹਾਨੂੰ ਮੈਂ ਕਹਿੰਦੀ ਸੀ ਨਾ ਕਿ ਭੈਣ ਜੀ ਉਹ ਭੂਆ ਦੀ ਜ਼ੁਬਾਨ ਬੜੀ ਲੰਮੀ ਆ।
ਪਤਾ ਕੀ ਗੱਲ ਆ, ਬਾਹਰ ਦਾ ਪਾਣੀ ਪੀ ਆਈ ਆ ਨਾ ਹੁਣ, ਇਹ ਤੇ ਇੱਥੇ ਨਹੀਂ ਮਾਣ, ਤੇ ਹੁਣ ਤੇ ਹੋਰ ਮੀਟਰ ਲੰਮੀ ਹੋ ਗਈ ਆ।
ਉਹ ਤੇ ਗੱਲ ਆ। ਆਂਦੀ ਕੀ ਹੁਣ?
ਆਖਣਾ ਕੀ ਆ, ਜਾ ਜਾ ਤੂੰ, ਮੈਂ ਨਾ ਸੰਨੀ ਵੱਲ ਰੋਟੀ ਪਾਣੀ ਖਾ ਕੇ ਤੇ ਫੇਰ ਆਉਂਗੀ।
ਹਾਂ। ਅੱਛਾ, ਆਂਦੀ ਸਨੀ ਰੋਟੀ ਪਾਣੀ ਖਾ ਕੇ ਆਉਂਗੀ।
ਆਹੋ, ਮੇਰੀ ਤੇ ਲਾਹ ਕੇ ਉਹਨੇ ਹੱਥ ਫੜਾਤੀ ਤੇ
ਹਾਏ, ਤੇ ਭੈਣ ਜੀ ਤੂੰ ਕੁਛ ਨਾ ਕਿਹਾ?
ਮੈਂ ਤੇ ਬਥੇਰਾ ਕਵਾਂ ਵੀ ਭੂਆ ਮੈਂ ਤੇਰੀ ਭਤੀ ਆ ਤੇ ਮੇਰੀ ਤੇ ਗੱਲ ਮੰਨ ਜਾ।
ਆਹੋ।
ਮੈਨੂੰ ਪਤਾ ਕੀ ਆਂਦੀ ਆ, ਇੰਨੀ ਕੁ ਜਿੰਨੀ ਸੀ ਤੂੰ ਜਦੋਂ ਦੀ ਤੈਨੂੰ ਮੈਂ ਜਾਣਨੀ ਆ, ਹੈਂ ਹੈ ਤੇ ਭਤੀ ਤੂੰ ਮੇਰੀ ਆ ਨਾ।
ਹੂੰ ਹੂੰ।
ਮੈਨੂੰ ਤੇ ਇੰਨੀਆਂ ਗੱਲਾਂ ਕੀਤੀਆਂ ਨਾ ਭਾਬੀ ਉਹਨੇ ਵੀ ਦੱਸਾਂ ਹੀ ਕੁਛ ਨਾ ਤੈਨੂੰ ਮੈਂ।
ਹਾਏ, ਮੈਨੂੰ ਤਾਂ ਇਹੋ ਗੱਲ ਦਾ ਡਰ ਸੀਗਾ, ਉਹਨੇ ਤੁਹਾਡੀ ਵੀ ਨਹੀਂ ਸੁਣਨੀ। ਵੇਖਿਆ, ਤੁਹਾਡੀ ਜ਼ੁਬਾਨ ਪਾਤੀ ਨਾ ਅੰਦਰ ਉਹਨੇ। ਭੂਆ ਤੇ ਜਿਹੜੀ ਆ ਨਾ, ਪਤਾ ਨਹੀਂ ਕੀ ਬਣ ਕੇ ਆਈ ਆ, ਏਦਾਂ ਫਿਰਦੀ ਕਿਤੇ ਆਫਰੀ ਗੱਲ ਨਹੀਂ ਕਰਨ ਵਾਲੀ। ਉਦਣ ਭੈਣ ਜੀ ਮੈਂ ਚਾਹ ਵੀ ਬਣਾਈ, ਮੈਂ ਰੋਟੀ ਵੀ ਬਣਾਈ, ਪਰ ਮੇਰੇ ਪੈਰਾਂ ਤੇ ਪਾਣੀ ਪੈਣ ਹੀ ਨਹੀਂ ਦਿੱਤਾ, ਝਾੜ ਝਾੜ ਕੇ ਮਾਰਿਆ ਉਹਨੇ ਮੈਨੂੰ।
ਸਨੀ ਦਾ ਪਤਾ ਨਹੀਂ ਕੀ ਮਿੱਠਾ ਲੱਗਦਾ ਇਹਨੂੰ, ਹੈਂ ਭੱਜ ਭੱਜ ਉਹਦੇ ਘਰ ਜਾਂਦੀ ਆ, ਭੱਜ ਭੱਜ ਉਹਦੇ ਘਰ ਜਾਂਦੀ ਆ।
ਉਹੀ ਤੇ ਗੱਲ ਆ ਨਾ, ਮੈਂ ਕਿਹੜੇ ਮਾਂਹ ਮਾਰੇ ਇਹਦੇ, ਸਗੋਂ ਆਉਂਦੀ ਆ ਤੇ ਇੰਨੀ ਉਹਦੀ ਮੈਂ ਇੱਜ਼ਤ ਕਰਦੀ ਆ, ਅੱਗੇ ਪਿੱਛੇ ਤੁਰੀ ਫਿਰਦੀ ਆ, ਨਹੀਂ ਤੇ ਕੌਣ ਕਰਦਾ ਅੱਜ ਕੱਲ੍ਹ ਇੰਨੀ? ਤੇ ਪਤਾ ਨਹੀਂ ਇਹਨੂੰ ਕੀ ਚਾਹੀਦਾ ਵਾ ਜਿਹੜਾ ਮਿਲਦਾ ਨਹੀਂ ਆ।
ਸਹੀ ਗੱਲ ਵਾ। ਜੇ ਕਿਤੇ ਮਨਜਿੰਦਰ ਆ ਗਿਆ ਨਾ, ਉਹ ਇਹਨੇ ਤੇ ਲਾਹ ਕੇ ਮੇਰੀ ਹੱਥ ਫੜਾ ਦੇਣੀ ਉਹਦੇ ਸਾਹਮਣੇ।
ਉਹ ਤੇ ਗੱਲ ਵਾ, ਤੇ ਭਾਈਆ ਤੇ ਅੱਗੇ ਬੜਾ ਔਖਾ ਵਾ, ਤੇ ਜੇ ਉਹਦੇ ਸਾਹਮਣੇ ਕੋਈ ਗੱਲ ਕਰਤੀ ਫਿਰ ਤੇ ਭੈਣ ਜੀ ਉਹਨੇ ਤੈਨੂੰ ਉੱਥੇ ਵੜਨ ਹੀ ਨਹੀਂ ਦੇਣਾ, ਤੇ ਸਾਰਾ ਜਿਹੜਾ ਕੋਈ ਆਉਂਦਾ ਤੇਰੀ ਬੇਇੱਜ਼ਤੀ ਕਰ ਜਾਂਦਾ ਵਾ।
ਵਾਕਿਆ ਸਹੀ ਗੱਲ ਆ।
ਹੈਂ, ਤੇ ਮੈਂ ਤੇ ਆਪਣੇ ਰੋਣ ਰੋਣ ਡਈ ਆ, ਤੇ ਮੈਂ ਤੇਰਾ ਸੋਚਦੀ ਨਹੀਂ ਆ ਕਿ ਤੈਨੂੰ ਵੀ ਗੱਲਾਂ ਹੋਣ ਡਈਆਂ, ਨਾਲ ਹੀ ਮੈਂ ਕਰਾਉਣ ਡਈ ਆ, ਪਰ ਕੀ ਕਰਾਂ ਮੈਂ ਕੱਲੀ, ਮੈਂ ਕਿੱਧਰ ਕਿੱਧਰ ਹੋ ਜਾ।
ਬਥੇਰਾ ਮੈਂ ਜ਼ੋਰ ਲਾਇਆ, ਬਾਂਹ ਫੜ ਕੇ ਖਿੱਚਿਆ ਵੀ, ਮੈਂ ਕਿਹਾ ਚੱਲ ਭੂਆ ਚੱਲੀਏ, ਪਰ ਨਾ ਉਹਨੇ ਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਤੇ ਆਂਦੀ ਚੱਲ ਚੱਲ ਤੂੰ ਰੋਟੀ ਪਾਣੀ ਖਾ ਕੇ ਤੇ ਫੇਰ ਆਉਂਗੀ ਮੈਂ, ਆਉਂਗੀ ਜ਼ਰੂਰ, ਆਉਣਾ ਕਿਉਂ ਨਹੀਂ ਆਂਦੀ ਆਹ, ਪਰ ਰੋਟੀ ਆਂਦੀ ਮੈਂ ਸਨੀ ਦੇ ਘਰੋਂ ਖਾ ਕੇ ਆਉਣੀ ਆ।
ਹੂੰ ਹੂੰ। ਨਹੀਂ ਮੰਨੀ। ਵੇਖ ਲਈ, ਵੇਖਿਆ ਭੈਣ ਜੀ, ਇਹਨੇ ਆਉਣਾ ਹੈਗਾ ਵਾ, ਤੇ ਪਰ ਜਿੱਦਾਂ ਉੱਥੇ ਜ਼ਬਾਨ ਚਲਾਈ ਨਾ ਤੇਰੇ ਨਾਲ, ਉਦਾਂ ਹੀ ਇਹਨੇ ਆ ਕੇ ਇੱਥੇ ਚਲਾਉਣੀ ਆ। ਡਰ ਡੁਰ ਨਹੀਂ ਹੈਗਾ ਉਹਦੇ ਮਾਸਾ ਦੇ ਵਿੱਚ।
ਨਹੀਂ ਹੈਗਾ।
ਤੇ ਅੱਗੇ ਤੁਹਾਨੂੰ ਪਤਾ ਵਾ ਕਿ ਨਾ ਮੁੰਡਾ ਮੇਰੀ ਸੁਣਦਾ ਤੇ ਨਾ ਹੀ ਮੇਰਾ ਘਰ ਵਾਲਾ ਮੇਰੀ ਸੁਣਦਾ ਵਾ। ਹੈਂ, ਉਹ ਦੋਵੇਂ ਪਿਓ ਪੁੱਤ ਕਿਤੇ ਮੇਰੇ ਵੱਲ ਹੋਣ ਤੇ ਤੀਜੇ ਬੰਦੇ ਦੀ ਕੀ ਜ਼ਰੂਰਤ ਵਾ ਗੱਲ ਕਰ ਜੇ ਕੋਈ ਆਣ ਕੇ।
ਹਾਂ ਤੇ ਗੱਲ ਮਾਰਦੀ ਆ ਨਾ ਫਿਰ।
ਆ ਤੁਸੀਂ ਤੇ ਹੈਗੇ ਜੇ, ਪਰ ਵੇਖ ਲਾ ਤੁਹਾਡੀ ਕਿਹੜੀ ਗੱਲ ਸੁਣੀ ਉਹਨੇ, ਤੁਹਾਡੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਉਹਨੇ।
ਚੱਲ ਕੋਈ ਨਹੀਂ, ਮੈਂ ਤਾਂ ਤੇਰੇ ਵੱਲ ਹੀ ਆ ਨਾ। ਹੂੰ।
ਹੈਂ, ਤੇ ਤੁਹਾਨੂੰ ਵੀ ਉੱਥੋਂ ਇਦਾਂ ਹੀ ਕਰਤਾ ਵਾ, ਆਪਣੀ ਮਰਜ਼ੀ ਨਾਲ ਹੀ ਆਉਣਾ ਉਹਨੇ।
ਚੱਲ ਕੋਈ ਗੱਲ ਨਹੀਂ, ਆ ਲੈਣ ਦੇ ਤੇ ਮੈਂ ਦੱਸਣੀ ਆ ਨਾ ਪਤਾ ਚੱਜ ਨਾਲ, ਮੇਰਾ ਨਾਂ ਵੀ ਜੀਵਨ ਆ, ਠੀਕ ਆ ਨਾ?
ਮੈਂ ਤੇ ਸਾਰੀ ਰੋਟੀ ਨਾ,
ਜੇ ਇਹ ਮੇਰੀ ਭੂਆ ਵਾ ਤੇ ਮੈਂ ਵੀ ਇਹਦੀ ਭਤੀ ਆ। ਕੋਈ ਗੱਲ ਨਹੀਂ, ਬਣਾਓ ਰੋਟੀ, ਆਪਾਂ ਖਾਵਾਂਗੇ ਰੋਟੀ।
ਹਾਂ ਤੇ ਹੈਗੀ ਨਾ, ਰੋਟੀ ਤੇ ਮੈਂ ਬਣਾ ਲਈ ਸਾਰੀ, ਚੌਲ ਮੈਂ ਕਿਹਾ ਚੱਲ ਮੈਂ ਗਰਮ ਗਰਮ ਬਣਾਉਂਗੀ, ਨਾਲੇ ਮੇਰਾ ਧਿਆਨ ਤੁਹਾਡੇ ਵਿੱਚ ਹੀ ਉਦੋਂ ਦਾ, ਤੇ ਮੈਂ ਚੌਲ ਬਹਿ ਕੇ ਡੈਪੀ ਚੁਗਣ, ਮਨ ਨਹੀਂ ਟਿਕਣ ਡਿਆ, ਤੇ ਧਿਆਨ ਤੁਹਾਡੇ ਵਿੱਚ ਸੀਗਾ ਵੀ ਆਏ ਨਹੀਂ ਅਜੇ ਤੱਕ, ਪਤਾ ਨਹੀਂ ਕੀ ਗੱਲਬਾਤ ਹੁੰਦੀ ਹੋਣੀ ਆ।
ਹੂੰ। ਅੱਛਾ ਚੱਲ ਕੋਈ ਨਹੀਂ, ਆ ਜਾਂਦੀ ਆਪੇ ਲੰਗਰ ਖਾ ਕੇ, ਕੋਈ ਗੱਲ ਨਹੀਂ, ਕਰਨੇ ਆ ਗੱਲ ਫਿਰ ਇਹਦੇ ਨਾਲ ਤੇ ਆਪਾਂ ਡਰਦੇ ਇਹਦੇ ਕੋਲ।
ਆਹ ਚੱਲ ਮੈਂ ਚੌਲ ਬਣਾ ਲਾਂ ਫਿਰ। ਤੇ ਭੈਣ ਜੀ ਜਰਦਾ ਬਣਾ ਲਾਂ ਕਿ ਜਾਂ ਲੂਣ ਵਾਲੇ ਬਣਾ ਲਾਂ?
ਆਹ ਬਣਾ ਲਾ, ਬਣਾ ਲਾ ਤੂੰ ਤੇ ਜਰਦਾ ਹੀ ਬਣਾ ਲਾ।
ਚੱਲ ਠੀਕ ਆ, ਠੂਠੀ ਠਾਠੀ ਪਾ ਕੇ ਬਣਾ ਲੈਣੀ ਆ।
ਚੰਗਾ।
ਕੀ ਕਰਾਂ ਮੈਂ? ਇਹ ਤੇ ਮੈਨੂੰ ਲੱਗਦਾ ਭੈਣ ਜੀ ਦੇ ਵੱਸ ਵੀ ਨਹੀਂ ਹੋਣੀ ਹੈ, ਤੇ ਜੇ ਇਹਦੀ ਵੀ ਨਾ ਗੱਲ ਮੰਨੀ ਫਿਰ ਕਿੱਧਰ ਨੂੰ ਜਾਊਂਗੀ ਮੈਂ? ਤੇ ਜੇ ਲੈ ਕੇ ਉਹਨੇ ਮੇਰੇ ਸਿਰ ਤੇ ਚੜਾ ਤੇ ਫੇਰ ਮੈਂ ਤਾਂ ਮਸਾਂ ਹੀ ਕੱਢੇ ਆ ਘਰੋਂ। ਕੀ ਕਰਾਂ ਹੁਣ ਮੈਂ? ਕਿਹਨੂੰ ਸੱਦਾਂ ਜਿਹੜਾ ਇਹ ਭੂਆ ਨੇ ਇੱਥੋਂ ਕੱਢੇ ਜਾਂ ਇਹਨੂੰ ਸਮਝਾਵੇ ਤੇ ਖਾਨੇ ਗੱਲ ਪਾਵੇ ਕੋਈ। ਚੱਲ ਜੇ ਹੁਣ ਉਧਰ ਚਲੀ ਗਏ ਆ, ਜੇ ਸਨੀ ਮਿਹਨਤ ਕਰਦਾ ਵਾ ਤੇ ਮਿਹਨਤ ਕਰਕੇ ਤਾਂ ਆਪਣਾ ਘਰ ਬਣਾ ਲੂਗਾ, ਮੂੰਹ ਮੱਥਾ ਸਵਾਰ ਲੂਗਾ ਉਹਦਾ, ਇਹ ਚ ਕਿਹੜੀ ਵੱਡੀ ਗੱਲ ਵਾ? ਪਰ ਕੀ ਕਰਾਂ, ਬੜਾ ਹੀ ਔਖਾ ਟਾਈਮ ਵਾ, ਕੱਢਣਾ ਹੀ ਪੈਣਾ ਵਾ। ਉੱਠ ਮਨਾ, ਹੁਣ ਭੈਣ ਜੀ ਨੇ ਜਰਦੇ ਦਾ ਰਾਤ ਆਰਡਰ ਜਰਦਾ ਬਣਾਵਾਂ ਹੁਣ ਜਾ ਕੇ।
ਰੋਟੀ ਖਾ ਲਈ ਉਹ? ਚਲ ਠੀਕ ਆ। ਦਲਜੀਤ, ਆ ਬੋ ਭਾਂਡੇ ਲੈ ਜੀ।
ਭੂਆ ਜੀ ਖਾ ਲਈ ਜੇ?
ਹਾਂ, ਰੋਟੀ ਖਾ ਲਈ ਪੁੱਤ।
ਲੈ ਫੜਾ ਦੋ ਮੈਨੂੰ।
ਰੋਟੀ ਤੇ ਇੰਨੀ ਸਵਾਦ ਕਿਤੇ ਬਣਾਈ ਆ, ਇੰਨੀ ਦਾਲ, ਮੈਂ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਮਜ਼ਾ ਆ ਗਿਆ ਰੋਟੀ ਖਾ ਕੇ।
ਵਧੀਆ ਬਣੀ ਜੇ? ਦਲਜੀਤ ਆ ਭਾਂਡੇ ਲੈ ਜੀ।
ਆ ਜਾ ਪੁੱਤ, ਬਹਿ ਜਾ। ਮਜ਼ਾ ਆ ਗਿਆ, ਭੁੱਖ ਲੱਗੀ ਸੀ ਨਾ, ਸਵਾਦ ਹੀ ਬਹੁਤ ਆਇਆ।
ਹਾਂਜੀ। ਉਹ ਇਦਾਂ ਹੀ ਆ ਮਾੜਾ ਮੋਟਾ ਜਿਹਾ ਆੜਾ ਬਾੜਾ ਭੂਆ ਜੀ ਕਰੀ ਜਾਂਦੇ ਆ।
ਨਹੀਂ ਨਹੀਂ, ਆੜਾ ਬੜਾ ਪੁੱਤ ਕਿਉਂ, ਬਹੁਤ ਸੋਹਣੀ ਰੋਟੀ ਬਣਾਈ ਆ। ਸਿਆਣੀ ਆ ਕੁੜੀ, ਸਾਥਣ ਤੇਰੀ ਵਧੀਆ ਵਾ, ਤੇਰਾ ਸਾਥ ਦੇਣ ਵਾਲੀ।
ਹਾਂਜੀ।
ਆਏ ਮੇਰਾ ਪੁੱਤ ਵੱਡਾ ਹੋ ਕੇ ਨੇ ਵੇਖੀ ਕਿ ਤੇਰੇ ਲਾਗੋਂ ਕਿੰਨਾ ਇਹਦਾ ਆਸਰਾ ਬਣਨਾ।
ਚੱਲ ਜਾਂਦਾ ਹੁੰਦਾ ਸ਼ਾਮਾਂ ਨੂੰ ਇਹ ਖੇਡਣ ਸੈਰ ਨਾਲ।
ਪਾਪਾ ਲਾਗੇ ਕੰਮ ਕਰਿਆ ਕਰਨੇ ਨੀ ਤੇਰੇ? ਅੱਛਾ, ਚੱਲ ਜਾਂਦਾ ਉਧਰ, ਠੀਕ ਆ ਠੀਕ ਆ।
ਹਾਂਜੀ।
ਉਹ ਤਾਂ ਏਦਾਂ ਵਾ, ਇੱਧਰ ਆਈ ਸੀ ਜੀਵਨ ਤੇ ਆਓ ਭੂਆ ਜੀ ਇੱਧਰ ਆਓ ਭੂਆ ਜੀ।
ਹਾਂਜੀ। ਅੱਛਾ।
ਮੈਂ ਆਉਣੀ, ਤੂੰ ਜਾ ਰੋਟੀ ਖਾ ਕੇ ਤੇ ਫਿਰ ਮੈਂ ਆਉਣੀ ਆ।
ਠੀਕ ਆ। ਠੀਕ ਆ।
ਮੈਂ ਜਰਾ ਕੁ 2 ਮਿੰਟ ਹੋਵਾਂ ਉੱਧਰੋਂ, ਘੰਟਾ ਘੰਟਾ ਕੁ ਬਹਿ ਕੇ ਆਉਣੀ ਆ, ਨਾਲੇ ਕੋਈ ਗੱਲਬਾਤ ਕਰਕੇ ਆਉਣੀ ਕੀ ਕਰਦੇ ਆ ਤੇ ਕੀ ਕਹਿੰਦੇ ਨੇ, ਪੁੱਛਣਾ ਤੇ ਹੈ ਹੀ ਆ ਨਾ ਹੁਣ ਆਈ ਆ ਤੇ।
ਕੋਈ ਨਾ। ਕੋਈ ਗੱਲ ਨਹੀਂ ਆ। ਠੀਕ ਆ। ਹਾਂਜੀ। ਕੋਈ ਨਾ ਜਾਓ ਭੂਆ ਜੀ।
ਹਾਂ ਚਲੋ ਠੀਕ, ਕੋਈ ਨਹੀਂ, ਮੈਂ ਆਉਣੀ ਆ ਘੰਟੇ ਤੱਕ। ਚੰਗਾ, ਹਾਂ ਠੀਕ ਆ ਪੁੱਤ, ਚੰਗਾ।
ਹਾਂਜੀ ਠੀਕ ਆ।
ਵੇਖਨੀ ਜਾ ਕੇ ਕੀ ਕਰਦੀਆਂ, ਗੱਲਾਂ ਤੇ ਬੜੀਆਂ ਆਉਂਦੀਆਂ ਉਹਨਾਂ ਨੂੰ, ਲੈਣੀ ਖਬਰ ਇਹਨਾਂ ਦੀ ਜਾ ਕੇ।
ਹਾਏ ਹਾਏ ਭਾਬੀ, ਰੋਟੀ ਖਾ ਕੇ ਤੇ ਕਿਤੇ ਮਜ਼ਾ ਹੀ ਆ ਗਿਆ, ਤੇ ਜਿਹੜਾ ਜਰਦਾ ਸੀ ਨਾ ਉਹ ਤੋਂ ਵੱਧ ਸਵਾਦ। ਹੁਣ ਜੀ ਕਾਂਡਾ ਚੁੱਪ ਕਰਕੇ ਸੌਂ ਜਾ ਮੈਂ।
ਹਾਏ ਹਾਏ, ਤੇ ਸੌਂ ਜਾਓ, ਕੀ ਕਰਨਾ ਹੁਣ ਤੁਸੀਂ? ਵਿਹਲੇ ਹੀ ਆ, ਮੈਂ ਵੀ ਹੁਣ ਵਿਹਲੀ ਆ, ਮੈਂ ਹੁਣ ਕੀ ਕਰਨਾ ਵਾ? ਤੁਹਾਨੂੰ ਨੀਂਦ ਆਈ, ਤੁਸੀਂ ਪੈ ਜਾਓ ਲੰਮੇ, ਚੱਲ ਜਾਓ ਅੰਦਰ ਕਮਰੇ 'ਚ ਤੁਸੀਂ।
ਏਦਾਂ ਕਰਦੀ ਆ।
ਜੀਵਨ ਕਿੱਥੇ ਵੜੀਆਂ ਜੇ?
ਲੈ ਆਫਤ ਆ ਗਈ ਆ।
ਕੋਈ ਸਾਹਮਣੇ ਦਿਸਦੀ ਨੀ ਗੀ।
ਆਜੋ ਆਜੋ ਭੂਆ ਜੀ, ਇੱਥੇ ਹੀ ਆ। ਆਜੋ ਆਜੋ।
ਕਿੱਥੇ ਵੜੀਆਂ ਏ ਲੋਕੇ?
ਨਹੀਂ ਲੁਕੀਆਂ ਨੀ ਗੀਆਂ।
ਆਜੋ ਆਜੋ ਭੂਆ ਜੀ, ਇੱਥੇ ਹੀ ਆ, ਆਜੋ।
ਆਹ ਕੋ ਬੈਠੇ, ਆਜੋ ਆਜੋ ਇੱਥੇ ਆਜੋ, ਬੈਠੋ।
ਆ ਗਿਆ। ਹੋਰ ਕੀ ਬਣ ਡਿਆ?
ਬਸ ਕੁਛ ਵੀ ਨਹੀਂ, ਰੋਟੀ ਖਾਧੀ।
ਰੋਟੀ ਪਾਣੀ ਖਾ ਕੇ ਹਟੇ ਆ।
ਅੱਛਾ, ਖਾ ਲਿਆ ਰੋਟੀ ਪਾਣੀ?
ਜਰਦਾ ਬਣਾਇਆ ਬੜਾ ਸਵਾਦ, ਲਿਆਵਾਂ ਪਾ ਕੇ?
ਨਹੀਂ ਨਹੀਂ, ਮੈਂ ਤੇ ਢਿੱਡ ਮੇਰਾ ਭਰਿਆ, ਇੰਨੀ ਸਵਾਦ ਰੋਟੀ ਮੇਰੀ ਧੀ ਨੇ ਬਣਾਈ ਆ, ਖਾ ਕੇ ਆਈ ਆ, ਇੰਨੀ ਦਾਲ ਸਵਾਦ, ਇੰਨੀ ਸਬਜ਼ੀ ਸਵਾਦ, ਕਿਤੇ ਭੁੱਖ ਲੱਗੀ, ਬੜਾ ਹੀ
ਅੱਛਾ ਅੱਛਾ ਅੱਛਾ।
ਆਏ ਹਾਏ, ਤੇ ਭੂਆ ਜੀ ਮਾਸਾ ਮੂੰਹ ਮਿੱਠਾ ਕਰ ਲਓ, ਲਿਆ ਦਿੰਨੀ ਆ।
ਮਜ਼ਾ ਆਇਆ। ਕੋਈ ਗੱਲ ਨਹੀਂ, ਮੂੰਹ ਮਿੱਠਾ, ਤੂੰ ਮੂੰਹ ਮਿੱਠੇ ਵਾਲੇ ਕੰਮ ਬੜੇ ਕੀਤੇ ਆ ਨਾ, ਜਿਹੜਾ ਮੂੰਹ ਮਿੱਠਾ ਕਰਾਉਣਾ ਤੂੰ।
ਹੱਦ ਹੀ ਹੋ ਗਈ, ਤੁਸੀਂ ਤੇ ਗੱਲ ਛੱਡਦੇ ਹੀ ਨਹੀਂ ਜੇ।
ਗੱਲ ਮੈਂ ਛੱਡਾਂ ਕੀ, ਮੈਨੂੰ ਤੇ ਅੱਗਾਂ ਬਲਬਲ ਜਾਣ ਡੀਆਂ, ਤੂੰ ਗੱਲ ਛੱਡਣ ਦੀ ਗੱਲ ਕਰਨ ਡਈ ਆਂ।
ਨਾ ਭੂਆ ਜੀ, ਮੈਂ ਕਿਹੜਾ ਜੱਗ ਹੋਈ ਕੀਤੀ ਹੈ, ਮੈਂ ਕਿਹੜਾ ਕੋਈ ਬਾਹਰ ਹੀ ਕੀਤਾ ਵਾ।
ਤੂੰ ਹੀ ਬਹੁਤ ਮਾੜਾ ਕੀਤਾ ਉਹਦੇ ਨਾਲ।
ਉਹ ਕਿੱਦਾਂ?
ਆ ਬਹੁਤ ਮਾੜਾ ਕੀਤਾ। ਕਿੱਥੇ ਗੁਰਜਿੰਦਰ, ਕਿੱਥੇ? ਆਵਾਜ਼ ਮਾਰ ਉਹਨੂੰ, ਮੈਂ ਗੱਲ ਕਰਨ ਆਈ।
ਨਹੀਂ, ਉਹ ਤੇ ਘਰ ਨਹੀਂ ਹੈਗੇ।
ਨਹੀਂ, ਕੀ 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 ਜੱਗ ਆਈ ਕੀਤੀ ਆ ਤੂੰ? ਕੀ ਦੇ ਕੇ ਤੋਰਿਆ ਉਹਨੂੰ ਉੱਧਰ?
ਹੁਣ ਵੇਖੋ, ਹੁਣ ਤੁਹਾਨੂੰ ਪਤਾ ਹੀ ਆ ਵੀ ਜਿੱਥੇ ਦੋ ਭਰਾ ਹੁੰਦੇ ਅੱਡ ਤੇ ਹੁੰਦੇ ਹੀ ਆਏ ਆ, ਤੁਹਾਨੂੰ ਇਹ ਗੱਲ ਦਾ ਪਤਾ ਹੀ ਆ।
ਹਾਂ, ਅੱਡ ਹੁੰਦੇ ਆ ਤੇ ਸਾਰਾ ਕੁਝ ਮਿਲਦਾ ਹੀ ਆ ਨਾ ਉਹਨਾਂ ਨੂੰ, ਬਰਾਬਰ ਮਿਲਦਾ।
ਚੱਲ ਮਿਲਦਾ ਵਾ।
ਕੋਠੀ ਬਣਾ ਕੇ ਤੂੰ ਬਹਿ ਗਈ ਆ, ਉਹਨੂੰ ਕੱਢਤਾ ਉਧਰ ਪੁਰਾਣੇ ਘਰ 'ਚ।
ਵੇਖੋ ਭੂਆ ਜੀ, ਹੁਣ ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਜੇ ਕੋਠੀ ਬਣੀ ਆ ਨਾ ਤੇ ਕੋਠੀ ਗੁਰਜਿੰਦਰ ਦੀ ਤਨਖਾਹਾਂ ਦੀ ਬਣੀ ਆ, ਇਹ ਸਾਂਝੇ ਘਰ 'ਚ ਥੋੜੀ।
ਪੈਲੀ ਦਾ ਪੈਸਾ ਕਿੱਥੇ ਗਿਆ? ਪੈਲੀ ਦਾ ਪੈਸਾ ਕਿੱਥੇ ਗਿਆ?
ਉਹ ਤੁਸੀਂ ਸਨੀ ਨੂੰ ਪੁੱਛੋ।
ਉਹ ਸਨੀ ਨੂੰ ਪੁੱਛੋ।
ਆਹੋ, ਉਹ ਚੋਂ ਹੀ
ਹਿਸਾਬ ਕਿਤਾਬ ਲੈਣ ਵਾਲੇ ਤੁਸੀਂ ਤੇ ਸਨੀ ਨੂੰ ਪੁੱਛਾਂ।
ਅਸੀਂ ਹਿਸਾਬ ਕਿਤਾਬ ਨਹੀਂ ਕਦੀ ਲਿਆ।
ਉਹ ਵਿਚਾਰਾ ਤੇ ਕਿਸੇ ਗੱਲ 'ਚ ਹੀ ਨਹੀਂ, ਉਹ ਤੇ ਕੰਮ ਕੰਮ ਕਰਕੇ ਤੇ ਬਸ ਖੋਤਿਆਂ ਨੂੰ ਲੱਗਾ ਰਹਿੰਦਾ 24 ਘੰਟੇ।
ਭੂਆ ਜੀ, ਇੱਕੋ ਪਾਸੇ ਦੀ ਸਾਈਡ ਲਈ ਦੀ ਹੁੰਦੀ, ਦੋਵੇਂ ਤਰ੍ਹਾਂ ਵੇਖੀ ਦਾ ਹੁੰਦਾ।
ਮੈਂ ਸਾਈਡ ਇੱਕੋ ਪਾਸੇ ਦੀ ਨੀ ਲੈਂਦੀ, ਮੈਂ ਲੈਣੀ ਆ ਦੋਵਾਂ ਦੀ।
ਸਾਂਝੀਆਂ ਧੀਆਂ ਆ, ਸਾਂਝੀਆਂ ਧੀਆਂ ਜਿਹੜੇ ਹੁੰਦੀਆਂ ਨਾ।
ਮੇਰੇ ਲਈ ਇਹ ਵੀ ਉਹੋ ਜਿਹਾ ਤੇ ਉਹ ਵੀ ਉਹੋ ਜਿਹਾ, ਮੈਨੂੰ ਗੁਰਜਿੰਦਰ ਵੀ ਉਹੋ ਜਿਹਾ।
ਹਾਏ ਹਾਏ, ਤੁਸੀਂ ਤੇ ਗਰਮੀ ਬੜੇ ਜੇ, ਕਿਤੇ ਠੰਡੇ ਹੋਵੋ ਮਾਸਾ।
ਨਹੀਂ ਚੁੱਪ ਕਰ, ਨਹੀਂ ਤੂੰ ਤੇ ਚੁੱਪ ਹੀ ਕਰਦੀ ਰਹੋ, ਤੂੰ ਤੇ ਚੁੱਪ ਹੀ ਕੀਤੀ ਰਹੋ, ਤੇਰੇ ਨਾਲ ਤੇ ਮੈਂ ਕੋਈ ਗੱਲ ਹੀ ਨਹੀਂ ਕਰਨੀ।
ਹਾਏ ਹਾਏ, ਮੈਂ ਭਤੀਜੀ ਆ ਤੁਹਾਡੀ, ਥੋੜੀ ਬਹੁਤੀ ਮੇਰੀ ਵੀ ਸੁਣ ਲਓ।
ਕਾਹਦੀ ਭਤੀਜੀ? ਨਹੀਂ ਕਾਹਦੀ ਭਤੀਜੀ ਆ ਤੂੰ? ਤੇ ਭਤੀਜੀਆਂ ਵਾਲਾ ਕੰਮ ਹੀ ਕੋਈ ਨਹੀਂ ਕੀਤਾ। ਜੇ ਕੋਈ ਕੰਮ ਕੀਤਾ ਹੁੰਦਾ ਤੇ ਮੈਂ ਇੱਥੋਂ ਤੱਕ ਕਿਉਂ ਪਹੁੰਚਦੀ?
ਲੈ ਦੱਸ।
ਜੇ ਤੂੰ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਤੇ ਦੋਵਾਂ ਪਾਸੇ ਗੱਲ ਕਰਦੀ, ਤੇਰੇ ਲਈ ਦੋਵੇਂ ਇੱਕੋ ਜਿਹੇ ਸੀਗੇ।
ਨਾ ਭੂਆ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਜੇ ਘਰ ਦੀਆਂ ਸਾਂਝੀਆਂ ਧੀਆਂ ਦੋਵੇਂ ਜਣੀਆਂ, ਤੇ ਤੁਸੀਂ ਦੋਵੇਂ ਬਹਿ ਕੇ ਸਲਾਹ ਕਰੋ ਤੇ ਕੀ ਗਲਤ ਵਾ ਤੇ ਕੀ ਸਹੀ ਆ।
ਤੇ ਸਲਾਹ ਕੀਤੀ ਕੀ ਤੁਸੀਂ? ਦੱਸੋ ਤੇ ਸਹੀ ਮੈਨੂੰ, ਸਲਾਹ ਕੀਤੀ ਕੀ? ਉਹਨੂੰ ਲਿਆ ਕੇ ਇੱਥੇ ਬਿਠਾ ਲਿਆ, ਰੰਗ ਬਰੰਗਾ ਖਵਾਲਣ ਡਈ ਆ ਬਣਾ ਕੇ, ਤੁਰਨ ਲੱਗਿਆ ਮੁੱਠ ਭਰ ਦਿੰਨੀ ਆ।
ਚੱਲ
ਚੱਲ ਇਹਨੇ ਤੇ ਮੇਰੀ ਗੱਲ ਕਰਨੀ ਕਰਨੀ ਆ, ਉਹਨੇ ਵਿਚਾਰਾ ਕੋਈ ਦੇਣ ਜੋਗਾ ਨਹੀਂ ਨਾ, ਕਿਉਂਕਿ ਉਹਦੇ ਕੋਲ ਹਿਸਾਬ ਕਿਤਾਬ ਹੋਵੇ ਤਾਂ ਆ ਨਾ।
ਮੈਂ ਤਾਂ ਤੁਹਾਨੂੰ ਵੀ ਕਿਹਾ ਵੀ ਰੋਟੀ ਬਣੀ ਆ ਸਾਰਾ,
ਦਿੰਨੀ ਆ ਕੋਈ ਹਿਸਾਬ ਕਿਤਾਬ ਉਹਨਾਂ ਨੂੰ? ਖਾਈ ਜਾਣ ਡੇ ਰੋਟੀ, ਮੁੰਡੇ ਦਾ ਖਰਚਾ ਡੇ ਆ ਦੇਣ, ਸਕੂਲੇ ਜਾਂਦਾ ਹੀ ਆ।
ਤੇ ਫਿਰ ਹੋਰ ਇਸ ਤੋਂ ਵੱਧ ਕੀ ਹੁੰਦਾ ਵਾ?
ਹੱਥ ਮੰਗ ਕੇ ਅੱਡ ਕੇ ਲੈਣਾ ਕਿ ਕੋਈ ਬੜਾ ਔਖਾ ਆ, ਬਹੁਤ ਔਖਾ, ਇਹ ਸੌਖੀ ਗੱਲ ਨੀ ਗੀ।
ਭੂਆ ਜੀ, ਅਸੀਂ ਕਿਹੜਾ ਸਾਂਝੇ ਘਰ ਚੋਂ ਵਰਤਣ ਡੇ ਆ, ਅਸੀਂ ਤਨਖਾਹਾਂ ਹੀ ਵਰਤਣ ਡੇ ਆਪਣੀਆਂ। ਜੇ ਅਸੀਂ ਪੈਲੀ ਚੋਂ ਵਰਤੇ ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰੋ।
ਤੂੰ ਤਨਖਾਹ ਹੀ ਵਰਤਣ ਡਈ ਆ। ਨਹੀਂ ਲੱਖਾਂ ਨਾਲ ਜਿਹੜੀ ਫਸਲ ਆਉਣ ਡਈ ਉਹਦਾ ਕੋਈ ਨਾਂ ਹੀ ਨਹੀਂ, ਤੇ ਜਿਹੜਾ ਹੁਣ ਤੇਰੀ ਤਨਖਾਹ ਲੈਣ ਡਿਆ 70-80 ਹਜ਼ਾਰ, ਉਹਦਾ ਬੜਾ ਨਾਂ ਵੀ ਮੇਰੀ ਤਨਖਾਹ ਲੈਣ ਡਿਆ ਘਰ ਵਾਲਾ।
ਭੂਆ ਜੀ, ਮੇਰੀ ਗੱਲ ਸੁਣੋ ਸਾਰੀ।
ਉਹਦਾ ਸਾਨੂੰ ਕੀ ਪਤਾ ਤਨਖਾਹ ਦਾ ਤੂੰ ਕੀ ਕਰਦੀ ਆਂ?
ਨਹੀਂ, ਜੇ ਮੈਂ ਇੱਕ ਦੀ ਗੱਲ ਕਰਨੀ, ਤੁਸੀਂ ਵੀ ਤੇ ਇੱਕ ਦੀ ਕਰੀ ਜਾਣ ਡੇ ਜੇ।
ਮੈਂ ਇੱਕ ਦੀ ਕਿਉਂ ਕਰਦੀ? ਮੈਂ ਤਾਂ ਕਹਿੰਦੀ ਹਾਂ, ਮੇਰੇ ਲਈ ਗੁਰਜਿੰਦਰ ਵੀ ਉਹੋ ਜਿਹਾ, ਮੇਰੇ ਲਈ ਸਨੀ ਵੀ ਉਹੋ ਜਿਹਾ।
ਨਹੀਂ ਨਹੀਂ,
ਮੈਂ ਦੋਵਾਂ ਦਾ ਬਰਾਬਰ ਕਰਕੇ ਜਾਣਾ ਹੀ ਹਾਂ, ਭਾਵੇਂ ਤੂੰ ਜੋ ਮਰਜ਼ੀ ਕਰ, ਤੂੰ ਬਹੁਤੀ ਚਲਾਕੋ ਨਾ ਬਣ ਤੇ ਚੁੱਪ ਕਰਕੇ ਬੈਠੀ ਰਹੋ, 12 ਤਾਲੀ ਨਾ ਹੋਏ ਤੇ।
ਮੈਂ ਕੀ ਆਖਿਆ ਵਾ ਭਲਾ? ਤੁਸੀਂ ਤੇ ਮੇਰੇ ਦੁਆਲੇ ਹੋ ਜਾਂਦੇ। ਹਾਏ ਹਾਏ ਭੂਆ ਜੀ, ਕੀ ਅੱਡ ਹੋਣ ਵਾਲੀਆਂ ਗੱਲਾਂ ਕਰਨ ਡੇ ਜੇ? ਨਾ ਮੈਂ ਹੁਣ ਨਿੱਕੀ ਜੀ ਜੀਵਨ ਨਹੀਂ ਰਹਿ ਗਈ, ਮੈਂ ਵੀ ਹੁਣ ਵੱਡੀ ਹੋ ਗਈ ਆ।
ਹੂੰ, ਬਹੁਤ ਵੱਡੀ ਹੋ ਗਈ ਆ ਤੂੰ, ਤੂੰ ਤੇ ਕਿਤੇ ਮੇਰੇ ਤੋਂ ਵੱਡੀ ਨਹੀਂ ਹੋ ਗਈ ਤੂੰ, ਮੇਰੇ ਤੋਂ ਵੱਡੀ ਨਹੀਂ ਹੋ ਗਈ।
ਮੇਰੇ ਬੱਚੇ ਵੀ ਸੁੱਖ ਨਾਲ ਵਿਆਹੁਣ ਵਾਲੇ ਆ।
ਗੱਲਾਂ ਆਈਆਂ ਕਰੀ ਜਾਨੀ ਆ, ਘੜ ਘੜ ਕੇ ਸੁਣਾਈ ਜਾਨੀ ਆ ਮੈਨੂੰ।
ਤੁਸੀਂ ਵੀ ਤੇ ਬਸ ਇੱਕੋ ਪੱਖ ਹੀ ਰੱਖੀ ਜਾਂਦੇ ਜੇ।
ਤੂੰ ਤੇ ਬਸ ਭੈਣ ਤੈਨੂੰ ਪਤਾ ਮੈਂ ਉੱਥੇ ਜਾਣਾ, ਮੇਰੀ ਤੇ ਇਹਨਾਂ ਨੇ ਸੁਣੀ ਲੈਣੀ ਪ੍ਰਭ ਹੁਣਾਂ ਨੇ, ਜੋ ਮੈਂ ਕਹੂੰਗੀ ਜੋ ਮੈਂ ਕਰੂੰਗੀ ਉਹ ਇਹਨਾਂ ਨੇ ਮੰਨਣੀ ਆ। ਚੁੱਪ ਕਰਕੇ ਬਹਿ ਜਾ ਆਰਾਮ ਨਾਲ, ਮੇਰੀ ਗੱਲ ਸੁਣ ਲਾ ਬੰਦੇ ਦੀ ਬਣ ਕੇ। ਮਨਜਿੰਦਰ ਤੇਰਾ ਬਿਲਕੁਲ ਸਾਥ ਨਹੀਂ ਦੇਣ ਡਿਆ, ਮੈਨੂੰ ਇੱਥੋਂ ਤੱਕ ਪਤਾ ਲੱਗਾ। ਉਹ ਤੇਰੇ ਨਾਲ ਕਿਉਂ ਨਹੀਂ ਆਇਆ ਅੱਜ? ਇਸੇ ਕਰਕੇ ਨਹੀਂ ਆਇਆ, ਉਹ ਦੋਵਾਂ ਪਾਸਿਆਂ ਦੀ ਸਾਈਡ ਲੈਣ ਡਿਆ ਵਾ। ਮੈਂ ਤਾਂ ਕਹਿੰਦੀ ਬਹੁਤ ਵਧੀਆ ਬੰਦਾ ਵਾ।
ਉਹ ਭੂਆ ਜੀ, ਉਹ ਭੈਣ ਜੀ ਦੇ ਰਹਿਣਾ ਸੀ ਦੋ ਚਾਰ ਦਿਨ, ਉਹ ਤਾਂ ਕਰਕੇ ਨਹੀਂ ਆਏ ਭਾਜੀ।
ਹਾਂ ਰਹਿਣਾ ਹੀਗਾ, ਰਹਿਣਾ ਹੀਗਾ। ਭੈਣ ਨੇ ਤੇਰੇ, ਭੈਣ ਨੇ ਤੁਹਾਡੇ ਵੱਲ ਦੀਆਂ ਗੱਲਾਂ ਜੀ ਕਰਨੀਆਂ ਸੀਗੀਆਂ, ਚੁਗਲੀਆਂ ਕਰਨੀਆਂ ਤੁਸੀਂ ਬਹਿ ਕੇ ਖੱਟੀਆਂ ਮਿੱਠੀਆਂ।
ਇੰਨੇ ਦਿਨ ਰਿਹਾ ਸਰਦਾ ਵਾ? ਲੈ ਤੁਸੀਂ ਤੇ ਹੱਦ ਹੀ ਕਰੀ ਜਾਂਦੇ ਜੇ।
ਮੈਂ ਹੱਦ ਕਰੀ ਜਾਂਦੀ ਹਾਂ। ਤੇ ਸੁਣ ਲੈ ਮੇਰੀ ਤੂੰ ਵੀ ਗੱਲ, ਜੇ ਕੋਈ ਗੱਲ ਕੀਤੀ ਹੁਣ, ਜੇ ਕਿਸੇ ਗੱਲ ਵਿੱਚ ਆਈ, ਹੁਣ ਮੈਂ ਆ ਗਈ ਹਾਂ, ਜੋ ਮੈਂ ਕਰੂੰਗੀ ਉਹੀ ਹੋਣਾ ਹੀ।
ਆ
ਲੈ ਆਪਾਂ ਕਿਹੜੀ ਕੋਈ ਗੱਲ ਕੀਤੀ ਆ?
ਮੇਰੀ ਨਹੀਂ ਨਹੀਂ ਮੇਰੀ ਇੰਨੀ ਜ਼ਰੂਰਤ ਹੈਗੀ ਮੈਂ ਸਨੀ ਨੂੰ ਲਿਆ ਕੇ ਹੁਣ ਇੱਥੇ ਬਿਠਾ ਲਾਂ।
ਕਿਸੇ ਦੀ ਹੈਗੀ ਜ਼ਰੂਰਤ, ਕਿਸੇ ਦੀ ਹੈਗੀ ਜ਼ਰੂਰਤ ਨੂੰ ਕੱਢਣ ਦੀ ਇੱਥੋਂ?
ਤੇ ਬਿਠਾ ਲਓ ਫਿਰ।
ਆ ਪ੍ਰਭ
ਭੂਆ ਜੀ
ਨਾ ਕਾਹਤੇ ਆਖਿਆ?
ਨਹੀਂ, ਪ੍ਰਭ ਵੀ ਬੋਲ ਕੇ ਦੱਸੇ ਮੈਨੂੰ ਜਰਾ ਕੁ।
ਨਾ ਨਾ, ਇੱਕ ਮਿੰਟ ਮੇਰੀ ਗੱਲ ਸੁਣੋ ਭੈਣ ਜੀ। ਪਹਿਲੀ ਗੱਲ ਤੇ ਉਦੋਂ ਤੁਸੀਂ ਵੀ ਇੱਥੇ ਸੀਗੇ, ਸਨੀ ਨੂੰ ਕੱਢਿਆ ਕਿੰਨੇ ਬਾਹਰ? ਸਨੀ ਤਾਂ ਆਪੇ ਗਿਆ ਵਾ।
ਮੈਂ ਤਾਂ ਦੱਸਿਆ ਵਾ ਵੀ ਆਪੇ ਗਿਆ ਵਾ, ਇਹਨੇ ਨਹੀਂ ਕੁਛ ਕਿਹਾ।
ਤੇ ਗੱਲਾਂ ਕਿਹਦੇ ਨਾਲ ਜੁੜ ਜੁੜ ਮੂੰਹ ਡਈ ਹਾਂ ਕਰਨ ਅੰਦਰ ਵੜ ਕੇ? ਉਹਨੇ ਗੱਲਾਂ ਹੀ ਸੁਣੀਆਂ ਵਿਚਾਰੇ ਨੇ।
ਤੇ ਭੈਣ ਜੀ ਜੇ ਗੱਲਾਂ,
ਉਹ ਤੈਨੂੰ ਪਤਾ ਉਹ ਨਾ ਤੇ ਵਿਚਾਰਾ ਵੱਧ ਘੱਟ ਕੋਈ ਬੋਲਦਾ ਹੀ ਉਹ ਤੇ ਨਾ ਕੋਈ ਗੱਲ ਕਰਦਾ ਹੀ, ਉਹ ਗੱਲ ਕਿਸੇ ਦੀ ਸੁਣ ਕੇ ਬਰਦਾਸ਼ਤ ਨਹੀਂ ਕਰਦਾ, ਉਹਦੇ 'ਚ ਇੱਕੋ ਹੀ ਗੱਲ ਹੀ ਉਹ।
ਭੂਆ ਜੀ ਮੇਰੀ ਗੱਲ ਸੁਣੋ,
ਭਲਮਾਨ ਸੀ ਉਹ ਮੁੰਡੇ 'ਚ ਕੁੱਟ-ਕੁੱਟ ਕੇ ਭਰੀ ਆ। ਤੈਨੂੰ ਮੈਂ ਦੱਸ ਦਿਆਂ, ਤੂੰ ਬਣਦੀ ਆ ਬੜੀ ਚਲਾਕ ਕਿ ਅੰਦਰ ਵੜ ਕੇ ਮੈਂ ਕੰਨ ਭਰ ਲੂੰਗੀ ਗੁਰਜਿੰਦਰ ਤੇ ਸਾਰਾ ਕੁਝ ਹੋਏ ਨਾ ਠੀਕ। ਤੇਰੇ ਲਈ ਤੇ ਤੈਨੂੰ ਨਾ ਕੁਝ ਕਰਨਾ ਪਿਆ ਨਾ ਕਤਰਨਾ ਪਿਆ, ਉਹ ਚੁੱਪ ਕਰਕੇ ਵਿਚਾਰਾ ਨਿਕਲ ਗਿਆ।
ਸਾਰਿਆਂ ਦੇ ਦਿਮਾਗ
ਤੇਰੇ ਲਈ ਤੇ ਬੜਾ ਵਧੀਆ ਹੋ ਗਿਆ ਵੀ ਨਾ ਮੈਂ ਕੋਈ ਖਲਾਰਾ ਪਾ ਤੇ
ਤੇ ਮੈਂ ਤੇ ਨਾ ਕੁਛ ਕਿਹਾ, ਜੇ ਉਹ ਨਿਕਲ ਗਿਆ ਉਹਨੂੰ ਪੁੱਛੋ।
ਕੀ ਤੁਸੀਂ ਉਹਦੇ ਵਿਚਾਰੇ ਦੇ ਦੁਆਲੇ ਹੋ ਗਏ ਜੇ?
ਕੰਮ ਕਿਹਦੇ ਆ, ਕੰਮ ਕਿਹਦੇ ਆ?
ਹੈਂ?
ਨਹੀਂ ਤੂੰ ਚੁੱਪ ਕੀਤੀ ਰਹੋ, ਬੈਠੀ ਰਹੇ, ਬੈਠੀ ਰਹੋ ਚੁੱਪ ਕਰਕੇ।
ਦਸ ਮੈਨੂੰ ਵੀ ਬੋਲਣ ਦਾ ਮੈਂ ਵੀ ਇਸ ਘਰ ਦੀ ਧੀ ਆ।
ਦਿਵਾਲੇ ਹੋ ਗਏ, ਦਿਵਾਲੇ ਹੋ ਗਏ। ਨਹੀਂ ਕੀ ਬੋਲਾਂ ਤੂੰ, ਤੈਨੂੰ ਕੀ ਬੋਲਣ ਦਵਾਂ? ਬੜਾ ਸੋਹਣਾ ਕਰ ਗਈ ਆਂ ਤੂੰ ਤੇ।
ਮੈਂ ਨਹੀਂ ਕੁਛ ਕੀਤਾ, ਉਹਨੇ ਆਪੇ ਕੀਤਾ ਸਾਰਾ ਕੁਛ।
ਹਾਂ ਆਹੋ, ਆਪੇ ਕੀਤਾ ਵਾ ਤੂੰ। ਮੈਨੂੰ ਸਾਰਾ ਪਤਾ ਲੱਗ ਗਿਆ, ਨਿੱਕੀ ਨਿੱਕੀ ਗੱਲ ਦਾ ਪਤਾ ਤੇਰੇ ਸੁਭਾਅ ਦਾ, ਉਹ ਮੈਨੂੰ ਸ਼ੁਰੂ ਤੋਂ ਹੀ ਪਤਾ ਵਾ।
ਲੈ ਦੱਸ,
ਤੁਸੀਂ ਤੇ ਏਦਾਂ ਜਿੱਦਾਂ ਨਾ
ਨਾ ਤੂੰ ਬਦਲੀ ਆ ਤੇ ਨਾ ਤੂੰ ਬਦਲਣ ਵਾਲੀ ਆ, ਮੈਨੂੰ ਪਤਾ ਆ।
ਏਦਾਂ ਤਾਂ
ਹੱਦ ਹੀ ਹੋ ਗਈ ਆ।
ਤੂੰ ਗੁਰਜਿੰਦਰ ਨੂੰ ਮਾਰੋ ਆਵਾਜ਼, ਗੁਰਜਿੰਦਰ ਨੂੰ ਪੁੱਛਾਂ, ਜਿਹੜੀ ਗੱਲ
ਨਾ ਕਹੋ ਫਿਰ ਵੀ।
ਉਹ ਨਹੀਂ ਹੈਗੇ ਘਰ, ਉਹ ਕੰਮ ਤੇ ਗਏ ਆ।
ਕਰਨੀ ਕਰਾਂ। ਜੇ ਅੱਜ ਮੈਂ ਸਨੀ ਨੂੰ ਲੈ ਆਵਾਂ ਤਾਂ ਨਾ ਤੇਰੀ ਜ਼ਰੂਰਤ ਆ ਤੇ ਨਾ ਇਹਦੀ ਜ਼ਰੂਰਤ ਆ ਵੀ ਉਹਨੂੰ ਮੁੰਡੇ ਨੂੰ ਕੱਢ ਦੋ ਘਰੋਂ ਬਾਹਰ। ਉਹ ਤੇ ਆਪ ਨੀ ਗਾ ਆਉਣ ਡਿਆ ਇੱਧਰ।
ਅੱਗੇ ਕਿਹੜਾ ਅਸੀਂ ਉਹਨੂੰ ਕੱਢਿਆ ਵਾ? ਅਸੀਂ ਕਿਹੜਾ ਉਹਨੂੰ ਕੱਢਿਆ ਵਾ? ਆਪੇ ਗਿਆ ਵਾ।
ਉਹ ਕਹਿੰਦਾ ਭੂਆ ਜੀ ਬਸ ਮੇਰੇ ਇੱਕ ਮੈਂ ਗੱਲ ਕਰ ਲਈ ਹੁਣ, ਜਿਹੜੀ ਮੈਂ ਜ਼ੁਬਾਨ ਕਰ ਲਈ, ਮੈਂ ਥੁੱਕ ਕੇ ਨੀਗਾ ਚੱਟਣਾ। ਮੈਨੂੰ ਬਹੁਤ ਦਿਲ ਤੇ ਗੱਲ ਲੱਗੀ ਆ ਜਿਹੜੇ ਭਾਬੀ ਨੇ ਗੱਲਾਂ ਕੀਤੀਆਂ ਅੰਦਰ ਵੀਰ ਨਾਲ। ਮੈਂ ਹੁਣ ਉੱਥੇ ਉਹ ਘਰ 'ਚ ਨਹੀਂ ਜਾਣਾ। ਮੈਂ ਮਿਹਨਤ ਕਰੂੰਗਾ, ਮੈਂ ਆਪੇ ਸਭ ਕੁਝ ਬਣਾਉਂਗਾ।
ਨਹੀਂ ਜਦੋਂ
ਮੈਂ ਹੁਣ ਤੁਹਾਡੇ ਨਾਲ ਗੱਲ ਕਰਕੇ ਜਾਣੀ ਕਿ ਉਹਦਾ ਉਹਨਾਂ ਉਹ ਵੀ ਉਹਨਾਂ ਹਿੱਸੇਦਾਰ ਦਾ ਮਾਲਕ ਆ, ਉਹਨੂੰ ਜੋ ਦੇਣਾ ਉਹਨੂੰ ਸਾਰਾ ਕੁਝ ਦੇਣਾ।
ਚਲੋ ਠੀਕ ਆ ਭੂਆ ਜੀ, ਉਹਦੀ ਸੋਚ ਬੜੀ ਵਧੀਆ ਵਾ ਵੀ ਉਹਨੇ ਆਪਣੀ ਮਿਹਨਤ ਕਰਕੇ ਤੇ ਘਰ ਬਣਾਉਣਾ ਵਾ। ਚਲੋ ਗੱਲ ਵਧੀਆ ਵਾ। ਦੂਜੀ ਗੱਲ ਇਹ ਵੀ ਸਾਡੀ ਫਸਲਵਾੜੀ ਦੀ ਗੱਲ ਕਰਦੇ ਜੇ, ਉਹ ਸਾਰਾ ਹਿਸਾਬ ਕਿਤਾਬ ਸਨੀ ਕੋਈ ਹੁੰਦਾ ਵਾ। ਇਹ ਤੁਸੀਂ ਉਹਦੇ ਕੋਲ ਪੁੱਛੋ।
ਮੈਂ ਪੁੱਛ ਲਿਆ ਸਨੀ ਨੂੰ ਸਾਰਾ ਕੁਝ।
ਹਾਂ
ਉਹ ਆਂਦੇ ਜੇ ਪੈਸੇ ਮਗਰੋਂ ਆਉਂਦੇ ਆ ਤੇ ਭਾਬੀ ਪਹਿਲਾਂ ਹੀ ਸਨੀ ਲੈ ਆਇਆ ਵਾ, ਲਿਆ ਕੇ ਚੁੱਕ ਕੇ ਅੰਦਰ ਚਾਬੀਆਂ ਨੂੰ ਜਿੰਦਰੇ ਅੰਦਰ।
ਲੈ ਦੱਸ, ਚੱਲ ਹੁਣ ਫਸਲ ਆਉਣੀ, ਹੁਣ ਵੰਡ ਲੈਣ।
ਆਹੋ ਸਨੀ ਨੂੰ ਦਿੰਨੀ ਆ ਜਦੋਂ ਜਾਵੇ ਸਨੀ ਸਬਜ਼ੀਆਂ ਲੈ ਆ ਜਾਂ ਸੌਦਾ ਲਿਆ ਦੇ ਮੈਨੂੰ।
ਤੇ ਸਨੀ ਦੇ ਕਿਹੜਾ ਟੱਬਰ ਨਹੀਂ ਖਾਣ ਵਾਲਾ?
ਉਹਨੂੰ ਬਣਾਇਆ ਵਾ ਨੌਕਰ, ਬਹੁਤ ਉਹਦਾ ਚੱਪਾ ਜਿੰਨਾ ਮੁੰਡਾ ਟੱਬਰ ਦਾ ਖਾਣ ਵਾਲਾ ਵਾ।
ਮੈਨੂੰ ਕਿਹੜਾ ਵੱਖਰਾ ਢਿੱਡ ਲੱਗਾ ਨਾਲ ਆ, ਤੇ ਮੇਰਾ ਕਿਹੜਾ ਵੱਖਰਾ ਢਿੱਡ ਲੱਗਾ ਕੋਈ? ਸਾਰੇ ਬਰਾਬਰ ਹੀ ਖਾਂਦੇ ਆ ਜੇ ਸਬਜ਼ੀ ਵਾਲੇ ਹੁੰਦਾ ਤੇ।
ਤੇਰੇ ਸ਼ੌਂਕ ਆਪਣੇ ਪੂਰੇ ਹੋਣ ਤਾਂ ਆ ਨਾ।
ਆ ਤੁਸੀਂ ਤੇ ਭੂਆ ਜੀ ਹੱਦ ਹੀ ਕਰੀ ਜਾਂਦੇ
ਮੇਰੀ ਗੱਲ ਸੁਣੋ, ਕੋਈ ਚੱਜ ਦੀ ਗੱਲ ਕਰੋ ਹੁਣ, ਆਹ ਗੱਲਾਂ ਛੱਡ ਦੋ ਹੁਣ ਸਾਰੀਆਂ।
ਮੈਂ ਗੱਲ ਜਿਹੜੀ ਕਰਨ ਆਈ ਆ ਮੈਂ ਕਰਕੇ ਜਾਣੀ ਆ, ਤੂੰ ਚੁੱਪ ਹੀ ਰਹੋ ਬਸ, ਤੂੰ ਤੇ ਮੂੰਹੋਂ ਬੋਲ ਹੀ ਨਾ।
ਏਦਾਂ ਕਿੱਦਾਂ ਮੈਨੂੰ ਚੁੱਪ ਕਰਾ ਦੋਗੇ ਤੁਸੀਂ?
ਆਹ ਚੁੱਪ ਰਹੋ ਤੂੰ।
ਮੈਂ ਸਗੋਂ ਜਿੰਨਾ ਚੁੱਪ ਕੀਤੀ ਤੁਸੀਂ ਓਨਾ ਹੀ ਮੇਰੇ ਸਿਰ ਦੇ ਵਾਲਾਂ ਤੇ ਪੈਣ ਡੇ ਜੇ।
ਹਾਂ ਉਹਨਾਂ ਸਿਰ ਤੇ ਚੜਦੀ ਆ। ਕੀ ਤੇਰੇ ਸਿਰ ਦੇ ਵਾਲਾਂ ਨੂੰ ਪਈ ਆ ਮੈਂ? ਤੂੰ ਤਾਂ ਤਾਂ ਹੀ ਚੜਦੀ ਜਾਨੀ ਆ, ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ। ਅਜੇ ਮੈਂ ਬੋਲੀ ਨਹੀਂ ਕੁਛ ਵੀ, ਤੈਨੂੰ ਦੱਸੂਗੀ ਚੰਗੀ ਤਰ੍ਹਾਂ ਮੈਂ ਕੀ ਹੁੰਦਾ ਕੀ ਆ ਤੇ ਕਰੀਦਾ ਕਿੱਦਾਂ।
ਤੇ ਬਾਕੀ ਕੀ ਰਹਿ ਗਿਆ ਬੋਲਣ ਵਾਲਾ?
ਆਹ ਬਾਕੀ ਕੀ ਰਹਿ ਗਿਆ ਤੈਨੂੰ ਮੈਂ ਦੱਸੂਗੀ ਮੈਂ ਕਿੱਦਾਂ ਕਿੱਦਾਂ ਬੋਲੀਦਾ ਤੇ ਕਿੱਦਾਂ ਸਾਰੇ ਕੰਮ ਕਰੀਦੇ ਆ।
ਬੋਲ ਲਓ ਹੁਣ।
ਤੂੰ ਤੇ ਆਪਣਾ ਬਥੇਰਾ ਜ਼ੋਰ ਲਾ ਲਿਆ ਵਾ। ਨਹੀਂ ਤੂੰ ਵੀ ਸੁਣ ਲੈ ਹੁਣ ਮੇਰੀ ਗੱਲ। ਮੈਂ ਹੁਣ ਚੱਲੀ ਆ, ਮੈਨੂੰ ਸ਼ਾਇਦ ਫੇਰ ਸਵੇਰੇ ਜਾਣਾ ਪੈਣਾ ਵਾ, ਮੇਰਾ ਕੰਮ ਆ ਇੱਕ ਦੋ ਅੜੇ ਤੇ ਮੈਨੂੰ ਕਰਨ ਨੂੰ ਜਾਣਾ ਹੀ ਪੈਣਾ ਵਾ। ਮੁੰਡਾ ਘਰ ਵਿੱਚ ਕੋਈ ਚੀਜ਼ ਲੈਣ ਆਵੇ ਸਨੀ, ਮੈਂ ਉਹਨੂੰ ਕਹਿ ਦਿੱਤਾ ਵੀ ਪੁੱਤ ਤੈਨੂੰ ਜਿਹੜੀ ਚੀਜ਼ ਦੀ ਲੋੜ ਪੈਂਦੀ ਆ ਆਣ ਕੇ ਬੰਦਿਆਂ ਵਾਂਗੂ ਉਸੇ ਚੀਜ਼ ਨੂੰ ਹੱਥ ਪਾਉਣਾ। ਗੱਡੀ ਦੀ ਲੋੜ ਆ ਗੱਡੀ ਖੜੇ, ਮੋਟਰਸਾਈਕਲ ਦੀ ਲੋੜ ਆ ਮੋਟਰਸਾਈਕਲ ਖੜੇ, ਕਿਸੇ ਚੀਜ਼ ਦੀ ਲੋੜ ਪੈਂਦੀ ਜੇ ਮੂੰਹੋਂ ਕੋਈ ਗੱਲ ਕੀਤੀ ਤੂੰ ਤੇ ਫੇਰ ਵੇਖਿਓ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਦੱਸ, ਹੱਦ ਹੋ ਗਈ ਆ।
ਉਹਦੀ ਹਰ ਚੀਜ਼ 'ਚ ਹਿੱਸਾ ਵਾ।
ਨਾ ਮੈਨੂੰ ਕੀ ਲੋੜ ਆ ਕੁਛ ਮਨਾ ਕਰਨ ਦੀ? ਜਿਹੜੀ ਮਰਜ਼ੀ ਚੀਜ਼ ਲੈ ਕੇ ਜਾਏ।
ਨਹੀਂ ਤੂੰ ਬੋਲ ਕੇ ਵੇਖੇਗੀ ਕਿੱਦਾਂ? ਬੋਲਣਾ ਨਹੀਂ, ਮੈਂ ਤੈਨੂੰ ਸੁਣਾਉਣ ਡਈ ਆ, ਮੈਂ ਦੱਸਣ ਡਈ ਆ ਤੈਨੂੰ।
ਨਹੀਂ ਮੈਂ ਕੀ ਤੁਹਾਨੂੰ ਬੋਲਣਾ ਵਾ?
ਤੂੰ ਬੋਲ ਸਕਦੀ ਨੀ ਗੀ, ਤੂੰ ਬੋਲ ਸਕਦੀ ਨਹੀਂ।
ਅੱਗੇ ਮੈਂ ਉਹਨੂੰ ਕੀ ਕਿਹਾ ਵਾ? ਅੱਗੇ ਮੈਂ ਉਹਨੂੰ ਕੁਛ ਨਹੀਂ ਕਿਹਾ। ਜਿਹੜੀ ਚੀਜ਼ ਦੀ ਲੋੜ ਵਾ ਖੜੇ।
ਇਹ ਚੀਜ਼ ਤੈਨੂੰ ਮੈਂ ਸਮਝਾਉਣ ਡਈ ਆ, ਦੱਸਣ ਡਈ ਆ ਕਿ ਕੋਈ ਚੀਜ਼ ਲੈਣ ਆਵੇ ਤੈਨੂੰ ਬਿਲਕੁਲ ਰੋਕਣਾ ਨਹੀਂਗਾ। ਜਿਹੜੀ ਚੀਜ਼ ਦੀ ਲੋੜ ਪਵੇ ਮੁੰਡਾ ਖੜੂਗਾ ਇੱਥੋਂ।
ਤੇ ਗੁਰਜਿੰਦਰ ਆਉਂਦਾ ਤੂੰ ਉਧਰ ਘੱਲ, ਮੈਂ ਉਹਨੂੰ ਮਿਲਣਾ ਵਾ।
ਚਲੋ ਜਦੋਂ ਆਉਣਗੇ ਫਿਰ ਮੈਂ ਘੱਲ ਦੂੰਗੀ।
ਹਾਂ, ਨਹੀਂ ਨਹੀਂ, ਕੋਈ ਚਾਹ ਚੂ ਨਹੀਂ ਪੀਣੀ ਮੈਂ, ਚਾਹ ਪਿਆਤੀ।
ਤੇ ਚਾਹ ਬਣਾ ਲੈਣੀ ਘੁੱਟ।
ਜਾਣ ਦੇ, ਇੱਧਰ ਆ।
ਕਿੱਡੀ ਲੰਮੀ ਜ਼ਬਾਨ ਈ ਓ।
ਕਿੱਡੀਆਂ ਚਾਵਾਂ ਪਿਆਲਣ ਡਈ ਆ।
ਹਾਏ ਭੈਣ ਜੀ, ਇਹ ਤੇ ਤੈਨੂੰ ਨੀ ਬਖਸ਼ਦੀ।
ਹੁਣ ਦੋਵਾਂ ਦੀ ਬੇਇੱਜ਼ਤੀ ਕਰ ਗਈ, ਵੇਖ ਲਾ।
ਹਾਏ, ਕਿਤੇ ਰੱਜ ਕੇ ਬੇਇੱਜ਼ਤੀ ਕੀਤੀ ਆ।
ਹਾਂ,
ਮੇਰਾ ਤੇ ਜੀ ਕਰਨ ਡਿਆ ਸੀਗਾ ਕਿ ਮੈਂ ਦੋ ਹੱਥ ਕਰ ਹੀ ਲਵਾਂ ਕਿਤੇ, ਹੈਂ, ਪਰ ਫੇਰ ਲਿਹਾਜ਼।
ਤੇ ਤੂੰ ਕਿਹੜਾ ਭਾਬੀ ਬੋਲੀ ਆ?
ਹਾਏ ਨੀ ਥੋੜਾ ਬੋਲੀ ਆ, ਹੋਰ ਦੱਸ ਕਿੱਦਾਂ ਬੋਲਦੀ? ਤੁਹਾਡੇ ਭਰਾ ਨਾਲ ਫੇਰ ਮੇਰੇ ਜੁੰਡੇ ਫੜਨੇ ਸੀਗੇ।
ਮੈਂ ਤੇ ਫਿਰ ਵੀ ਦੋ ਚਾਰ ਗੱਲਾਂ ਕਰਤੀਆਂ, ਤੂੰ ਤੇ ਬਿਲਕੁਲ ਹੀ ਨੀ ਕੁਛ ਬੋਲਦੀ ਉਹਦੇ ਗਾੜੀ ਤੇ।
ਹਾਏ ਭੈਣ ਜੀ, ਫੇਰ ਕੱਲ ਨੂੰ ਕਹਿਣਾ ਵਾ ਕਿ ਮੈਂ ਵੱਡੀ ਆ, ਘਰ ਦੀ ਧੀ ਆ ਤੇ ਮੈਨੂੰ ਚੰਗਾ ਨਹੀਂ ਬੋਲੀਆਂ। ਹੈਂ, ਕੀ ਕਰਾਂ, ਮੈਨੂੰ ਸਾਰੇ ਪਾਸੇ ਰੱਖਣੇ ਪੈਂਦੇ ਆ।
ਮੈਨੂੰ ਇੱਕ ਗੱਲ ਦੱਸ ਭਾਬੀ, ਇਹਦਾ ਕੀ ਇਲਾਜ ਕਰੀਏ ਆਪਾਂ?
ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈ। ਹੁਣ ਤੁਸੀਂ ਗੱਲ ਦੱਸਣੀ ਆ, ਮੈਂ ਥੋੜੀ ਦੱਸਣੀ ਆ। ਹੁਣ ਕਹਿੰਦੇ ਵੀ ਗੁਰਜਿੰਦਰ ਆਊ ਤੈਨੂੰ ਉੱਧਰ ਘੱਲਿਓ। ਉਹ ਤੇ ਅੱਗੇ ਉਹ ਜੇ ਆ, ਇੱਥੇ ਹੁੰਦੇ ਸਾਹਮਣੇ ਸਾਰੀ ਗੱਲ ਹੋ ਜਾਂਦੀ। ਹੁਣ ਘਰ ਹੀ ਹੈ ਨਹੀਂ ਆ, ਹੁਣ ਉੱਧਰ ਘੱਲਿਆ ਤੇ ਕੀ ਪਤਾ ਕੀ ਕੰਨ ਭਰਨੇ ਆ। ਹੁਣ ਆਂਦੀ ਆ ਕਿ ਜਿਹੜਾ ਸਮਾਨ ਖੜਿਆ ਕਰੂਗਾ ਉਹਨੂੰ ਖੜਨ ਦੇਈ। ਦੱਸ ਮੈਂ ਏਦਾਂ ਕਿੱਦਾਂ ਖੜਨ ਦਵਾਂ? ਆਪਣੀ ਚੀਜ਼ਾਂ ਬਣਾ ਲਾਂ।
ਮੇਰੀ ਗੱਲ ਸੁਣ, ਚੁੱਪ ਕਰ, ਠੰਡ ਰੱਖ ਤੂੰ ਵੀ। ਚੱਲ ਜਾਣਾ ਉਹਨੇ ਸਵੇਰੇ, ਕਹਿ ਨੀ ਡਈ ਮੁੰਡਿਆਂ ਦੇ ਕਾਗਜ਼ ਬਣਾਉਣੇ ਆ।
ਤੇ ਪਰ ਭੈਣ ਜੀ, ਗੱਲ ਤੇ ਏਦਾਂ ਕਰਦੀ ਤੇ ਘਰ ਬਾਰ ਸਾਰਾ ਉਹਦਾ ਹੀ ਆ, ਅਸੀਂ ਤੇ ਵਿੱਚ ਐਵੇਂ ਦਿਹਾੜੀਦਾਰ ਹੀ ਆਏ ਆ। ਹੈਂ, ਗੱਲਾਂ ਤਾਂ ਏਦਾਂ ਕਰਕੇ ਸੁਣਾ ਕੇ ਗਈ ਸਾਨੂੰ ਵੀ ਅਸੀਂ ਕੱਖ ਵੀ ਨਹੀਂ ਆ।
ਪਤਾ ਕੀ ਆ, ਸ਼ੁਰੂ ਤੋਂ ਬੜਾ ਰੋਬ ਰੱਖਿਆ ਹੈ ਘਰਦਿਆਂ ਤੇ।
ਭੂਏ ਚੜਾਈ ਆ ਘਰਦਿਆਂ ਨੇ।
ਆਹੋ, ਸਹੀ ਗੱਲ ਵਾ।
ਗੱਲ ਕਾਹਦੀ ਆ? ਹਰ ਗੱਲ ਜਿੱਦਾਂ ਕਹਿੰਦੀ ਕਿ ਮੰਨਦੇ ਗਏ, ਜਿੱਦਾਂ ਕਹਿੰਦੀ ਕਿ ਮੰਨਦੇ ਗਏ। ਆਹ ਥੋੜੀ ਗੱਲ ਹੁੰਦੀ ਆ। ਜੇ ਘਰ ਦੀ ਧੀ ਆ ਤਾਂ ਧੀ ਬਣ ਕੇ ਰਹਿ। ਤੇਰਾ ਕੀ ਹੱਕ ਇੰਨਾ ਬੋਲਣ ਦਾ ਆਣ ਕੇ? ਹੈਂ, ਜੇ ਤੈਨੂੰ ਕੋਈ ਤੇਰੇ ਘਰ ਜਾ ਕੇ ਨਾ ਬੋਲੇ ਤੇ ਤੂੰ ਬਰਦਾਸ਼ਤ ਕਰੇਂਗੀ? ਕਦੀ ਵੀ ਨਹੀਂ ਕਰਦੀ ਇੰਨਾ ਬਰਦਾਸ਼ਤ।
ਜਿੱਦਾਂ ਵੀ ਆ ਨਾ, ਪਰ ਸਾਡੀ ਬੇਇੱਜ਼ਤੀ ਬਹੁਤ ਕੀਤੀ ਆ।
ਬੜੀ ਰੱਜ ਕੇ ਕੀਤੀ, ਕਸਰ ਛੱਡੀ ਕੋਈ ਨਹੀਂ ਆ। ਚੱਲ ਭੈਣ ਜੀ, ਹਾਂ ਆ ਜਾ।
ਚੱਲ ਪਾਣੀ ਠੰਡਾ ਪੀਏ ਉੱਠ ਕੇ।
ਵੇਖਾਂ ਕਿਦਾਂ ਜੁੜ ਜੁੜ ਮੂੰਹ ਗੱਲਾਂ ਕਰਨ ਡੀਆਂ। ਇਹਦੀ ਭਤੀਜੀ ਮੇਰੀ ਨਾ, ਇਹ ਤੇ ਬਹੁਤ ਅੰਤਰੀ ਹੈ, ਇਹ ਤੇ ਨਿੱਕੀ ਨਿੱਕੀ ਕੱਟ ਕੇ ਨੀਂਹ ਥੱਲੇ ਦੇਣ ਵਾਲੀ ਆ। ਵੇਖ ਆ ਲੈਂਦੇ ਤਾਂ ਕੱਟ ਕੇ ਗਾਲਾਂ ਕੇ ਬਰਾਸ਼ਾਂ ਚੀਰੂ ਤੇ ਚੰਗੀ ਤਰ੍ਹਾਂ ਹੀ ਬਰਾਸ਼ਾਂ ਚੀਰ ਕੇ ਜਾਊਂਗੀ ਐਤਕੀ ਇਹਦਾ। ਕਰਦੀ ਕੀ ਹਾਲ ਇਹਦਾ।